ਹਾਂਜੀ, ਕਿੱਦਾਂ ਜੀ ਸਾਰੇ ਠੀਕ ਠਾਕ ਹੋ? ਆਪਾਂ ਲੱਗਿਆ ਪਾਪੜ ਬਣਾਉਣ। ਦੁਪਹਿਰ ਦੇ ਵੱਜ ਚੁੱਕੇ ਆ ਤਿੰਨ। ਮੈਂ ਪਈ ਸੀ ਸੁੱਤੀ ਦਵਾਈ ਲੈ ਕੇ, ਕੰਮ ਕੁਮ ਕਰਕੇ ਵਿਹਲੀ ਹੋ ਕੇ ਪੈ ਗਈ ਸੀ ਦਵਾਈ ਲੈ ਕੇ। ਤੇ ਜੋਤ ਕਹਿੰਦੀ ਮੈਨੂੰ ਭੁੱਖ ਲੱਗੀ ਹੈ, ਨਾਲੇ ਸ਼ੀਸ਼ੀ ਬਣਾ ਕੇ ਦੇ, ਨਾਲੇ ਪਾਪੜ ਬਣਾ ਕੇ ਦੇ। ਮੈਂ ਲੱਗੀ ਜੋਤ ਵਾਸਤੇ ਪਾਪੜ ਬਣਾਉਣ। ਫਿਰ ਪਾਪੜ ਬਣਾ ਕੇ ਬਾਅਦ 'ਚ ਬਣਾਉਣੀ ਹੈ ਸ਼ੀਸ਼ੀ ਇਹਦੇ। ਹਾਂਜੀ, ਮੈਂ ਨਾ ਅੱਜ ਦੇਖਿਆ ਸੀ ਕਰਕੇ ਪੁਰਾਣੇ ਚੈਨਲ ਦੇ ਤੋਂ ਆਪਦੇ ਤੋਂ ਵੀਡੀਓ ਚੱਕ ਰਹੀ ਸੀ ਬਰਿੰਦਰ ਦੀਆਂ। ਨਾ ਤਾਂ ਬਰਿੰਦਰ ਦੀ ਕੋਈ ਵੀਡੀਓ ਚੱਕੀ ਜਾ ਰਹੀ ਹੈ, ਨਾ ਵੈਸੇ ਕੋਈ ਵੀਡੀਓ ਚੱਕੀ ਜਾ ਰਹੀ ਹੈ, ਕੋਈ ਵੀ ਵੀਡੀਓ ਨਹੀਂ ਚੱਕੀ ਗਈ। ਕਿੰਨਾ ਚਿਰ ਮੈਂ ਟੱਕਰਾਂ ਲਾਉਂਦੀ ਰਹੀ, ਘੱਟ ਤੋਂ ਘੱਟ ਅੱਧੀ ਦਿਹਾੜੀ ਲੱਗੀ ਰਹੀ ਆ ਫੋਨ ਦੇ ਉੱਤੇ, ਮੈਂ ਕੋਈ ਵੀਡੀਓ ਨਹੀਂ ਚੱਕੀ ਗਈ। ਮੈਨੂੰ ਐ ਸੀ ਮੈਂ ਬਰਿੰਦਰ ਦੀਆਂ ਇੱਕ ਦੋ ਵੀਡੀਓ ਚੱਕ ਕੇ ਨਾ ਇਸੇ ਚੈਨਲ ਦੇ ਉੱਤੇ ਪਾ ਲਵਾਂ, ਪੁਰਾਣੇ ਬਲੌਕਾਂ ਦੇ ਵਿੱਚ ਹੈਗਾ ਹੈ, ਚੱਕ ਹੀ ਨਹੀਂ ਹੋ ਰਹੇ, ਪਤਾ ਨਹੀਂ ਕਿਉਂ। ਮੈਨੂੰ ਐ ਸੀ ਚਲ ਬਰਿੰਦਰ ਦੀ ਵੀਡੀਓ ਆ ਜੂਗੀ, ਉਹ ਨਾ ਇੱਕ ਯਾਦਾਂ ਦੀਆਂ ਨੇ, ਪਤਾ ਨਹੀਂ ਚੈਨਲ ਕਿਵੇਂ ਬਲੌਕ ਹੋ ਗਿਆ, ਆਪੇ ਹੋ ਗਿਆ, ਸਾਡੇ ਫੋਨ ਤੋਂ ਹੋ ਗਿਆ ਜਾਂ ਕਿਸੇ ਨੇ ਕਰਤਾ। ਹਰ ਇੱਕ ਬਲੌਕ ਦੇ ਵਿੱਚ, ਹਰ ਇੱਕ ਰੀਲ ਦੇ ਵਿੱਚ ਬਰਿੰਦਰ ਸੀਗਾ। ਹੁਣ ਮੈਂ ਕਰ ਲਾ ਕਰਦੇ ਕੰਮ, ਕੰਮ ਮੇਰੇ ਕਾਫੀ ਪਏ ਨੇ। ਆਹ ਦੇਖੋ, ਹਰ ਰੋਜ਼ ਦਾ ਕੰਮ ਆ। ਮੈਂ ਰੋਜ਼ ਇੰਨੀ ਇੰਨੀ ਮਿੱਟੀ ਚੱਕਦੀ ਹਾਂ, ਸੁਬਾਹ ਵੀ ਚੱਕਦੀ ਹਾਂ, ਤਾਜ਼ੀ ਕੱਢੀ ਹੈ ਗਿੱਲੀ। ਸ਼ਾਮ ਹੋ ਗਈ, ਇੰਨੀ ਮਿੱਟੀ ਕੱਢਦੇ ਨੇ ਨਾ ਚੂਹੇ, ਇੰਨੀ ਮਿੱਟੀ ਕੱਢਦੇ ਨੇ। ਇੱਥੇ ਵੀ ਖੱਡਾਂ ਕੱਢੀਆਂ ਹੋਣੀਆਂ ਨੇ ਆਏ ਰਸੋਈ ਦੇ ਦਰਵਾਜ਼ੇ ਦੇ ਪਿੱਛੇ, ਉੱਥੇ ਵੀ ਕੱਢਦੇ ਨੇ। ਇਹ ਆਪਣੇ ਹੋਦੀ ਆ, ਇੱਥੋਂ ਜਿਹੜਾ ਰਸੋਈ ਦਾ ਪੈਪ ਹੁੰਦਾ ਇੱਥੋਂ ਹੁੰਦਾ, ਇੱਥੋਂ ਫਿਰ ਸਿੱਧਾ ਉੱਧਰ ਨੂੰ ਪੈਪ ਜਾਂਦਾ ਬਾਹਰ ਨੂੰ। ਇੱਕ ਉਹ ਹੋਦੀ ਬਣਾਈ ਹੋਈ ਸਕੂਟਰੀ ਕੋਲੇ। ਇੰਨਾ ਚੂਹੇ ਨੇ ਦੁਖੀ ਕੀਤੀ ਹੋਈ ਆ ਮੈਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਪੱਕੇ ਥਾਂ ਤੇ ਖਾ ਲਾ ਮੇਰੀ ਧੀ, ਖਾ ਲਾ। ਕਾਕਾ ਕਿੱਦਾਂ ਕਮਲਾ ਏ, ਤੂੰ ਆ ਖਾ, ਮੈਂ ਹੋਰ ਲਿਆ ਦੇਣੀ ਦੁਕਾਨ ਤੋਂ, ਹੋਰ ਲਿਆ ਦੇਣੀ ਮੇਰਾ ਪੁੱਤ, ਖਾ। ਖਾ ਲਾ ਪੁੱਤ, ਕੋਈ ਗੱਲ ਨਹੀਂ, ਉਹ ਖਾ ਗਿਆ, ਦੂਜਾ ਖਾ ਗਿਆ, ਕੋਈ ਨਹੀਂ।
ਇਹਦੀ ਹੈ।
ਉਹ ਤਾਂ ਜੀਭ ਲਾਈ ਆ, ਇਹ ਚਾਕਲੇਟ ਲੱਗਿਆ ਹੋਇਆ।
ਨਹੀਂ।
ਨਹੀਂ ਖਾਣਾ ਤਾਂ ਤੇਰੀ ਮਰਜ਼ੀ ਹੈ ਭਾਈ, ਖਾ ਲਾ। ਫਿਰ ਮੈਂ ਉੱਠਦੀ ਹਾਂ, ਭਾਂਡੇ ਭੁੰਡੇ ਚੱਕਦੀ ਹਾਂ, ਗਾਹ ਪਾਇਆ ਪਿਆ, ਥਾਂ ਥਾਂ ਭਾਂਡੇ ਪਏ ਨੇ।
ਨਾ।
ਹਾਂਜੀ, ਜੋ ਕਿਸੇ ਨੇ ਕਿਹਾ ਸੀ ਉਹੀ ਹੱਲ ਕੀਤਾ ਚੂਹਿਆਂ ਦਾ। ਦਵਾਈਆਂ ਵੀ ਬਹੁਤ ਪਾਈਆਂ, ਜੋ ਕਿਸੇ ਨੇ ਕਿਹਾ ਦੇਸੀ ਨੁਕਤੇ ਆ ਵੀ ਰੱਖੋ, ਉਹ ਵੀ ਰੱਖੋ, ਸਾਰਾ ਕੁਝ ਰੱਖਿਆ ਮੈਂ, ਪਰ ਚੂਹੇ ਨਹੀਂ ਗਏ ਘਰ ਦੇ ਵਿੱਚੋਂ। ਜੇ ਕੋਈ ਚੂਹੇ ਭਜਾਉਣ ਦਾ ਤਰੀਕਾ ਹੈ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਦੱਸੋ, ਜਿਹਦੇ ਨਾਲ ਚੂਹੇ ਭੱਜਣੇ ਨੇ। ਦੁਖੀ ਕਰੇ ਚੂਹੇ ਵੀ ਐਡੇ ਵੱਡੇ ਵੱਡੇ, ਅੱਧਾ ਅੱਧਾ ਕਿਲੋ ਦਾ ਚੂਹਾ ਇੱਕ ਆ, ਬਹੁਤ ਜ਼ਿਆਦਾ ਵੱਡੇ ਆ। ਹੁਣ ਕੀ ਚਾਹੀਦਾ? ਹੈਂ, ਉਹਨੂੰ ਵੀ ਲੈ। ਜੋਤ ਕਹਿੰਦੀ ਆ ਮੱਛੀ ਨੂੰ ਹੱਥ ਲਾਉਣਾ ਹੈ। ਇਹ ਆਪਣਾ ਗੁਰਦੁਆਰਾ ਸਾਹਿਬ ਚੌਂਕ 'ਚ, ਇਹ ਆਪਣਾ ਮੰਦਿਰ ਬਾਲਕਨਾਥ। ਚੱਲ ਆ ਜਾ ਘਰ ਨੂੰ ਚੱਲੀਏ ਪੁੱਤ, ਬਹੁਤ ਹਨੇਰਾ ਹੋ ਗਿਆ। ਹਜੇ ਮਾਰਕੀਟ ਖੁੱਲੀ ਆ ਥੋੜੀ ਥੋੜੀ, ਬਾਕੀ ਦੁਕਾਨਾਂ ਬੰਦ ਹੋ ਗਈਆਂ, ਬਾਕੀ ਮਾਰਕੀਟ ਬੰਦ ਹੋ ਗਈ ਆ, ਥੋੜੀ ਥੋੜੀ ਖੁੱਲੀ ਆ। ਰਾਤ ਦੇ ਵੱਜ ਚੁੱਕੇ ਆ ਸਾਢੇ ਗਿਆਰਾਂ।
ਮੈਂ ਤਾਂ ਖਾ ਲਿਆ।
ਥੱਕ ਗਿਆ? ਮੈਂ ਵੀ ਥੱਕ ਗਿਆ।
ਚੱਲਾਂ।
ਚਲੋ ਚੱਲਦੇ ਆ ਘਰੇ, ਚੱਲਦੇ ਆ ਚੱਲਦੇ ਆ। ਚੱਲ ਲੱਗ ਜਾ ਮੂਹਰੇ। ਹਜੇ ਪੀਜੀ ਵਾਲੀ ਦੁਕਾਨ ਵੀ ਖੁੱਲੀ ਆ।
ਅੱਖਾਂ ਨਾਲ ਨੂੰ ਵਕਤ ਦਾ ਤੋਆ।
ਮੈਂ ਨਾਲ ਆ ਨਾ ਤੇਰੇ। ਅਸੀਂ ਰੋਟੀ ਪਾਣੀ ਖਾ ਕੇ ਕੰਮ ਕਰਕੇ ਹੋ ਗਈਆਂ ਸੀ ਵਿਹਲੇ। ਕਿਹੜੇ ਪਾਸੇ? ਅਸੀਂ ਸ਼ਾਮ ਨੂੰ, ਸ਼ਾਮ ਵੀ ਨਹੀਂ ਸਕਦੇ, ਰਾਤ ਹੀ ਹੋ ਗਈ ਆ, ਸਾਢੇ ਗਿਆਰਾਂ ਵੱਜ ਗਏ ਆ। ਮੈਂ ਤੇ ਜੋਤ ਰੋਜ਼ ਰਾਤ ਨੂੰ ਸੈਰ ਕਰਦੇ ਆ। ਇਧਰੋਂ ਦੇਖੋ ਮਾਰਕੀਟ ਆਪਣੀ, ਇਹ ਆਪਣਾ ਸੁਭਾਸ਼ ਨਗਰ ਚੌਂਕ ਹੈ ਨਾ। ਜੱਤਾ ਤੂੰ ਕਰਦੀ ਕੀ ਆ, ਕਦੇ ਉਧਰ ਕਦੇ ਉਧਰ। ਪਹਿਲਾਂ ਵਾਂਗੂ ਤੇਰੀ ਰਿਪੇਅਰ ਹੋ ਜਾਣੀ ਆ, ਪਹਿਲਾਂ ਹੁਣ ਰਿਪੇਅਰ ਹੋ ਕੇ ਹਟੀ ਆ ਇਹਦੀ। ਆਪਣੇ ਹਜੇ ਇੱਕ ਇੱਕ ਢਾਬਾ ਖੁੱਲ੍ਹਾ ਹੈ, ਆਦਰਸ਼ ਢਾਬਾ ਖੁੱਲ੍ਹਾ ਹੈ। ਚੱਲ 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 ਚੱਲ। ਆਦਰਸ਼ ਢਾਬਾ ਖੁੱਲ੍ਹਾ ਹੈ, ਬਾਕੀ ਢਾਬੇ ਬੰਦ ਹੋ ਚੁੱਕੇ ਨੇ ਆਪਣੇ ਘਰ ਦੇ ਲਾਗੇ। ਤੇ ਆ ਵੀ ਬਾਂਸਲ ਵੀ ਬੰਦ ਹੋ ਗਿਆ ਆਪਣਾ।
ਮੇਰੀ ਲੱਤ ਦੁਖਦੀ ਹੈ।
ਲੱਤਾਂ ਦੁਖਦੀਆਂ ਨੇ ਹੁਣ ਤਾਂ ਦੁਖਣਗੀਆਂ, ਰਿਪੇਅਰ ਜੋ ਹੋ ਗਈ ਹੈ। ਇਹਨਾਂ ਤੰਗ ਕਰਦੀ ਆ। ਪਹਿਲਾਂ ਸਕੂਟਰ ਚੱਕ ਕੇ ਲੈ ਕੇ ਆਈ ਵੀ ਬੰਦਾ ਵਿਹਲਾ ਹੋ ਕੇ ਦਸ ਮਿੰਟ ਲਈ ਸੈਰ ਕਰਨ ਆਉਂਦਾ ਹੈ ਨਾ ਬਾਹਰ। ਸਕੂਟਰ ਚੱਕ ਕੇ ਲਿਆ ਕੇ ਕਹਿੰਦੀ ਆ ਸਕੂਟਰ ਦੇ ਉੱਤੇ ਘੁੰਮਣਾ। ਪਹਿਲਾਂ ਅਸੀਂ ਆਈਆਂ ਸੀ ਉੱਥੋਂ ਕੁ ਤੱਕ ਆਏ ਹਾਂ ਅਸੀਂ, ਉੱਥੋਂ ਵਾਪਸ ਜਾ ਕੇ ਫਿਰ ਮੈਂ ਸਕੂਟਰ ਘਰੇ ਰੱਖ ਕੇ ਆਂਦਾ, ਨਾਲੇ ਨੂੰ ਮੈਂ ਘੂਰਿਆ। ਨਾ ਤਾਂ ਉਹਨੂੰ ਚਲਾਉਂਦੀ ਆ, ਨਾ ਛੱਡਦੀ ਆ, ਨਾ ਲੈ ਕੇ ਤੁਰਦੀ ਆ। ਫਿਰ ਉਹਦਾ ਕਰਕੇ ਹੁਣ ਮੈਂ ਸਕੂਟਰ ਘਰੇ ਖੜਾ ਕੇ ਆਈ ਜਾ ਕੇ ਮੈਂ ਇਹਦਾ।
ਚਲੋ ਘਰ ਆ ਗਿਆ। ਚੱਲ ਅੰਦਰ ਚੱਲ, ਮੈਂ ਵੀ ਚੱਲ ਕੰਮ ਕਰ ਲਾਂ ਇੱਕ ਅੱਧਾ, ਹਜੇ ਮੇਰੇ ਵੀ ਕੰਮ ਕਰਨ ਤੋਂ ਰਹਿੰਦੇ ਨੇ, ਮੇਰੇ ਵੀ ਇੱਕ ਦੋ ਕੰਮ ਕਰਨ ਵਾਲੇ ਪਏ ਨੇ। ਚਲੋ ਚੱਲ ਖੋਲ ਗੇਟ। ਆ ਦੇ ਆਹ ਵਾਲਾ ਸਕੂਟਰ ਸੀ, ਮੈਨੂੰ ਗੁੱਸਾ ਆਇਆ, ਮੈਂ ਗੇਟ ਖੜੀ ਨੇ ਮਾਰਿਆ, ਇੱਥੇ ਭਗਾ ਕੇ ਮਾਰਿਆ, ਇੱਥੇ ਸੱਟ ਕੇ ਚਲੀ ਗਈ ਮੈਂ।